ਹਾਂਜੀ, ਸੰਡੇ ਦੇ ਫੰਡੇ ਤੇ ਰੋਜ਼ ਖਾਓ ਆਂਡੇ। ਦੋਸਤੋ, ਇਹ ਵਾਲੀ ਮਸ਼ਹੂਰੀ ਜਿਹੜੀ ਆ ਛੋਟੇ ਹੁੰਦੇ ਕਿੰਨੇ ਕਿੰਨੇ ਸੁਣੀ ਆ ਆਪਣੀ ਜ਼ਿੰਦਗੀ 'ਚ, ਜ਼ਰੂਰ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਮੈਂ ਤੁਹਾਨੂੰ ਦੱਸਦਾ ਕਿ ਮੈਂ ਨਾ ਆਪਣੇ ਫਰੈਂਡ ਕੋਲੋਂ ਨਾ ਪੋਲਟਰੀ ਫਾਰਮ ਦੇ ਵਿੱਚ ਗਿਆ ਸੀ ਆਂਡੇ ਲੈਣ ਦੇ ਲਈ, ਐਗ ਲੈਣ ਦੇ ਲਈ, ਤੇ ਮੈਂ ਉਹਨੂੰ ਸਹਿਜ ਸੁਭਾਅ ਉਹਨੂੰ ਪੁੱਛ ਬੈਠਾ ਕਿ ਇਹ ਆਂਡੇ ਜਿਹੜੇ ਆ ਸਹੀ ਆ ਕਿ ਇਹ ਐਕਸਪਾਇਰ ਹੋ ਗਏ ਆ। ਉਹਨੇ ਮੈਨੂੰ ਅੱਗੋਂ ਇਹ ਜਵਾਬ ਦਿੱਤਾ ਕਿ ਆਂਡੇ ਜਿਹੜੇ ਹੁੰਦੇ ਆ ਇਹ ਸਾਰੇ ਸਹੀ ਹੁੰਦੇ ਆ, ਤੇ ਕਹਿੰਦਾ ਕਿ ਇਹਨਾਂ ਤੇ ਕਿਹੜੀ ਕੋਈ ਐਕਸਪਾਇਰੀ ਡੇਟ ਲਿਖੀ ਹੁੰਦੀ ਆ। ਪਰ ਕਹਿੰਦਾ ਜੇ ਤਾਂ ਵੀ ਤੂੰ ਵੇਖਣਾ ਚਾਹੁੰਦਾ ਕਿ ਇਹ ਆਂਡਾ ਜਿਹੜਾ ਵਾ ਸਹੀ ਆ, ਕਿਹੜਾ ਆਂਡਾ ਜਿਹੜਾ ਸਹੀ ਆ ਤੇ ਕਿਹੜਾ ਆਂਡਾ ਖਰਾਬ ਆ, ਉਹਦੇ ਲਈ ਮੈਂ ਤੈਨੂੰ ਇੱਕ ਤਰੀਕਾ ਦੱਸਦਾ ਆ। ਤੇ ਉਹ ਤਰੀਕਾ ਜਿਹੜਾ ਸੀ ਮੈਨੂੰ ਬਹੁਤ ਹੀ ਵਧੀਆ ਲੱਗਾ, ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਸਾਰਿਆਂ ਨਾਲ ਜਿਹੜਾ ਵਾ ਉਹ ਵਾਲਾ ਤਰੀਕਾ ਸ਼ੇਅਰ ਕਰਾਂ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਕਿਹੜਾ ਆਂਡਾ ਜਿਹੜਾ ਸਹੀ ਆ, ਕਿਹੜਾ ਖਰਾਬ ਆ। ਦੋਸਤੋ, ਆਂਡਿਆਂ ਦੇ ਉੱਤੇ ਨਾ ਕੋਈ ਵੀ ਜਿਹੜੀ ਐਕਸਪਾਇਰੀ ਡੇਟ ਆ ਉਹ ਤੇ ਲਿਖੀ ਨਹੀਂ ਹੁੰਦੀ, ਪਰ ਆਪਾਂ ਇਹਨਾਂ ਨੂੰ ਚੈੱਕ ਕਿੱਦਾਂ ਕਰ ਸਕਦੇ ਹਾਂ ਕਿ ਇਹ ਜਿਹੜੇ ਆਂਡੇ ਆ ਇਹ ਸਹੀ ਆ ਕਿ ਇਹ ਖਰਾਬ ਆ। ਤੇ ਇਹ ਚੈੱਕ ਕਰਨ ਲਈ ਬਹੁਤ ਹੀ ਸੌਖਾ ਜਿਹਾ ਤਰੀਕਾ ਜਿਹੜਾ ਕਿ ਮੈਨੂੰ ਮੇਰੇ ਪੋਲਟਰੀ ਫਾਰਮ ਵਾਲੇ ਯਾਰ ਦੋਸਤ ਨੇ ਦੱਸਿਆ, ਤੇ ਉਹ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਤੁਸੀਂ ਵੀ ਘਰ ਬੈਠੇ ਇੱਕ ਮਿੰਟ 'ਚ ਪਤਾ ਕਰ ਸਕਦੇ ਕਿ ਜਿਹੜੇ ਤੁਸੀਂ ਆਂਡੇ ਲੈ ਕੇ ਆਉਂਦੇ ਜਾਂ ਤੁਸੀਂ ਆਂਡਿਆਂ ਦੀ ਟਰੇ ਲੈ ਕੇ ਆਉਂਦੇ ਹੋ ਉਹ ਸਹੀ ਆ ਕਿ ਉਹ ਖਰਾਬ ਆ। ਉਹ ਕਿਵੇਂ ਪਤਾ ਕਰਨਾ ਮੈਂ ਤੁਹਾਨੂੰ ਦੱਸਦਾ ਹਾਂ। ਦੋਸਤੋ, ਉਹਦੇ ਲਈ ਉਹਦੇ ਲਈ ਤੁਸੀਂ ਕੀ ਕਰਨਾ ਕਿ ਤੁਸੀਂ ਕੋਈ ਵੀ ਜਿਹੜਾ ਵਾ ਭਾਂਡਾ ਖਾਲੀ ਲੈ ਲੈਣਾ ਆ, ਉਹਦੇ 'ਚ ਤੁਸੀਂ ਜਿਹੜਾ ਵਾ ਪਾਣੀ ਭਰ ਲੈਣਾ ਆ। ਕੋਈ ਵੀ ਤੁਸੀਂ ਪਤੀਲਾ ਲੈ ਸਕਦੇ ਜਾਂ ਕੋਈ ਵੀ ਜਿਹੜਾ ਜੱਗ ਆ, ਜਾਰ ਆ, ਉਹ ਲੈ ਸਕਦੇ, ਤੇ ਉਹਦੇ ਤੁਸੀਂ ਅੱਧਾ ਜਾਂ ਫਿਰ ਤੁਸੀਂ ਪੂਰਾ ਜਿਹੜਾ ਵਾ ਪਾਣੀ ਨਾਲ ਇਹਨੂੰ ਭਰ ਲੈਣਾ ਹੈ, ਤੇ ਇੱਕ ਇੱਕ ਆਂਡਾ ਜਿਹੜਾ ਵਾ ਆਪਾਂ ਇਹਨੂੰ ਪਾਉਂਦੇ ਜਾਵਾਂਗੇ ਇਹਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਆਂਡਾ ਵਾ ਇਹ ਥੱਲੇ ਚਲੇ ਗਿਆ ਏ, ਠੀਕ ਹੈ ਨਾ। ਤੇ ਇਹ ਵਾਲਾ ਆਂਡਾ ਜਿਹੜਾ ਆਪਣਾ ਬਿਲਕੁਲ ਸਹੀ ਹੈ, ਤੇ ਜੇ ਇਹ ਵਾਲਾ ਆਂਡਾ ਪਾਣੀ ਦੇ ਉੱਪਰ ਉੱਪਰ ਰਹਿ ਗਿਆ ਤੇ ਇਹਦਾ ਮਤਲਬ ਵੀ ਉਹ ਵਾਲਾ ਜਿਹੜਾ ਐਗ ਆ, ਉਹ ਵਾਲਾ ਆਂਡਾ ਜਿਹੜਾ ਆ ਉਹ ਖਰਾਬ ਆ। ਤੇ ਇਹਨੂੰ ਆਪਾਂ ਹੌਲੀ ਹੌਲੀ ਹੁਣ ਇੱਕ ਇੱਕ ਕਰਕੇ ਵਿੱਚ ਪਾਉਂਦੇ ਜਾਵਾਂਗੇ। ਇਹ ਦੇਖੋ ਦੋਸਤੋ, ਆਪਣਾ ਜਿਹੜਾ ਦੂਸਰਾ ਆਂਡਾ ਸੀ ਉਹ ਵੀ ਵਿੱਚ ਜਿਹੜਾ ਪਾਣੀ ਦੇ ਪੂਰਾ ਡੁੱਬ ਚੁੱਕਾ ਹੈ, ਤੇ ਇਹ ਤੀਸਰਾ ਆਂਡਾ ਵੀ ਆਪਾਂ ਜਿਹੜਾ ਵਾ ਪਾ ਦਿੱਤਾ ਹੈ, ਉਹ ਵੀ ਜਿਹੜਾ ਪਾਣੀ ਦੇ ਵਿੱਚ ਚਲੇ ਗਿਆ, ਡੁੱਬ ਗਿਆ। ਚੌਥਾ ਅੰਡਾ ਵੀ ਆਪਣਾ ਜਿਹੜਾ ਵਾ ਥੱਲੇ ਪਾਣੀ ਦੇ ਵਿੱਚ ਚਲੇ ਗਿਆ। ਤੇ ਇਸੇ ਤਰ੍ਹਾਂ ਆਪਾਂ ਜਿੰਨੇ ਵੀ ਆਪਣੇ ਜਿਹੜੇ ਐਗ ਆ ਸਾਰੇ ਦੇ ਸਾਰੇ ਇਹਦੇ ਵਿੱਚ ਪਾ ਦੇਵਾਂਗੇ। ਤੇ ਜੇ ਕੋਈ ਆਂਡਾ ਜਿਹੜਾ ਉੱਪਰ ਰਹਿ ਗਿਆ ਤੇ ਉਹਦਾ ਮਤਲਬ ਕਿ ਉਹ ਵਾਲਾ ਆਂਡਾ ਜਿਹੜਾ ਵਾ ਖਰਾਬ ਆ। ਤੇ ਦੋਸਤੋ, ਲਾਸਟ ਆਂਡਾ ਜਿਹੜਾ ਆਪਣਾ ਵਾ ਉਹ ਰਹਿ ਗਿਆ ਹੈ, ਤੇ ਇਹ ਵੀ ਆਪਾਂ ਇਹਦੇ ਵਿੱਚ ਜਿਹੜਾ ਵਾ ਪਾ ਕੇ ਵੇਖਦੇ ਹਾਂ ਕਿ ਇਹ ਜਿਹੜਾ ਡੁੱਬਦਾ ਹੈ। ਵੈਸੇ ਤਾਂ ਇਹ ਸਾਰੇ ਦੇ ਸਾਰੇ ਆਂਡੇ ਆਪਣੇ ਸਹੀ ਆ, ਕਿਉਂਕਿ ਇਹ ਜਿਹੜੇ ਆ ਪਾਣੀ ਦੇ ਵਿੱਚ ਥੱਲੇ ਪੂਰੇ ਡੁੱਬ ਚੁੱਕੇ ਆ। ਇਹ ਲਾਸਟ ਆਂਡਾ ਹੈ ਆਪਣਾ ਜਿਹੜਾ, ਇਹ ਵੀ ਆਪਾਂ ਹੁਣ ਇਹਦੇ ਵਿੱਚ ਪਾ ਕੇ ਵੇਖਾਂਗੇ ਕਿ ਇਹ ਜਿਹੜਾ ਵਾ ਡੁੱਬਦਾ ਹੈ ਕਿ ਨਹੀਂ ਡੁੱਬਦਾ। ਲਓ ਵੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਲਾਸਟ ਵਾਲਾ ਆਂਡਾ ਆ, ਉਹ ਆਪਣਾ ਨਹੀਂ ਡੁੱਬਾ। ਆਪਣਾ ਜਿਹੜਾ ਇਹ ਵਾਲਾ ਆਂਡਾ ਆ, ਇਹ ਆਪਣਾ ਖਰਾਬ ਆ। ਜਿਹੜੇ ਆ ਉਹ ਥੱਲੇ ਡੁੱਬ ਗਏ, ਉਹ ਸਹੀ ਹੋਣਗੇ, ਤੇ ਜਿਹੜਾ ਆਂਡਾ ਉੱਪਰ ਉੱਪਰ ਰਹਿ ਗਿਆ ਪਾਣੀ ਦੇ, ਉਹ ਜਿਹੜਾ ਆਂਡਾ ਵਾ ਉਹ ਖਰਾਬ ਹੋਊਗਾ। ਇਸ ਕਰਕੇ ਆਪਣਾ ਤੁਸੀਂ ਇਹ ਵਾਲਾ ਜਿਹੜਾ ਆਂਡਾ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਆਂਡਾ ਉਹ ਆਪਣਾ ਜਿਹੜਾ ਪਾਣੀ ਦੇ ਉੱਤੇ ਹੀ ਰਹਿ ਚੁੱਕਾ ਹੈ, ਤੇ ਇਸ ਕਰਕੇ ਇਸ ਆਂਡੇ ਨੂੰ ਆਪਾਂ ਜਿਹੜਾ ਵਾ ਨਹੀਂ ਖਾਣਾ ਤੇ ਇਹਨੂੰ ਆਪਾਂ ਸੁੱਟ ਦੇਵਾਂਗੇ। ਸੋ ਦੋਸਤੋ, ਤੁਸੀਂ ਦੇਖ ਹੀ ਲਿਆ ਕਿ ਕਿੰਨੇ ਸੌਖੇ ਤਰੀਕੇ ਨਾਲ ਜਿਹੜੇ ਸੀ ਆਪਾਂ ਆਪਣੇ ਆਂਡੇ ਘਰੇ ਹੀ ਚੈੱਕ ਕਰ ਲਏ ਕਿ ਕਿਹੜਾ ਆਂਡਾ ਆਪਣਾ ਜਿਹੜਾ ਵਾ ਖਰਾਬ ਹੈ ਤੇ ਕਿਹੜਾ ਆਂਡਾ ਜਿਹੜਾ ਆਪਣਾ ਉਹ ਸਹੀ ਆ, ਕਿਉਂਕਿ ਇਹਨਾਂ ਤੇ ਕੋਈ ਐਕਸਪਾਇਰੀ ਡੇਟ ਤਾਂ ਹੁੰਦੀ ਨਹੀਂ ਲਿਖੀ, ਤੇ ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਵਾ ਆਪਣੇ ਆਂਡੇ ਚੈੱਕ ਕਰ ਸਕਦੇ ਕਿ ਕਿਹੜਾ ਸਹੀ ਆ ਤੇ ਕਿਹੜਾ ਖਰਾਬ ਆ। ਜੇ ਤੁਹਾਨੂੰ ਇਹ ਟਿਪ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।